ਵਿੱਚ ਬੈਠੇ ਜੁਝਾਰੂ ਯੋਧਿਓ ਤੇ ਭਾਰਤ ਪੱਧਰ ਦੇ ਪਹੁੰਚੇ ਹੋਏ ਜੁਝਾਰੂ ਲੀਡਰੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਬੁਲਾਰਿਆਂ ਨੇ ਬੜੀਆਂ ਕੀਮਤੀ ਗੱਲਾਂ ਤੁਹਾਡੇ ਨਾਲ ਕਰਨੀਆਂ। 5-4 ਮਿੰਟਾਂ ਦੇ ਵਿੱਚ ਹੀ ਬਹੁਤਾ ਕੁਝ ਕਿਹਾ ਨਹੀਂ ਜਾ ਸਕਦਾ। ਭਾਰਤ ਸਰਕਾਰ ਨੇ MSP ਕਾਨੂੰਨ ਦੀ ਗਾਰੰਟੀ ਬਣਾਉਣ ਵਾਸਤੇ ਲਮਕਾਇਆ ਹੋਇਆ MSP ਦਾ ਨਾਂ ਲਏ ਤੋਂ ਕੁਝ ਸਾਡੇ ਸੋਸ਼ਲ ਮੀਡੀਆ ਤੇ ਇਹ ਪ੍ਰਚਾਰ ਹੁੰਦਾ ਬਈ ਫਿਰ ਜਿਹੜੇ ਮਜ਼ਦੂਰ ਆ ਜਾਂ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਅਨਾਜ ਮਹਿੰਗਾ ਲੈਣਾ ਪਊ। Punjab ਸਰਕਾਰ ਕੋਲੇ ਚਿੱਠੀ ਪਹੁੰਚੀ ਆ, ਸਾਡੇ ਨਾਲ ਵਾਅਦਾ ਕੀਤਾ ਅਸੀਂ ਉਸ Punjab ਦੇ ਵਿੱਚ ਲਾਗੂ ਨਹੀਂ ਕਰਾਂਗੇ ਤੇ ਆਪ ਦਾ ਇਕੱਠ ਸੱਦ ਕੇ ਉਹਦੇ ਵਿੱਚ ਰੱਦ ਕਰਾਂਗੇ, ਪਰ ਹਾਲੇ ਤੱਕ ਕੰਨ ਤੇ ਜੂੰ ਨਹੀਂ ਸਰਕੀ। Punjab ਸਰਕਾਰ ਨੂੰ ਵੀ ਸੁਣਾਉਣੀ ਆ ਅੱਜ ਦੇ ਇਕੱਠ ਦੀ ਬਈ ਜਿਹੜਾ ਖਰੜਾ ਸੈਂਟਰ ਨੇ ਭੇਜਿਆ, ਵਿਧਾਨ ਸਭਾ ਦਾ ਇਜਲਾਸ ਸੱਦ ਕੇ ਉਹਨੂੰ ਰੱਦ ਕਰੋ, ਨਹੀਂ ਤਾਂ ਫਿਰ ਮੋਦੀ ਦੀ ਸੱਜੀ ਬਾਂਹ ਤੁਸੀਂ ਵੀ ਹੋ। ਜਿਹੜੇ ਲੋਕ ਕਹਿੰਦੇ ਸੀ ਜਦੋਂ ਆ ਕਾਨੂੰਨ ਲਾਗੂ ਹੋਣਾ ਨੇ ਕਰਨਾ ਕੀ ਆ, ਮੈਂ ਇਸ ਗੱਲ ਤੇ ਬੋਲਣਾ, ਜਿਨ੍ਹਾਂ ਨੂੰ ਇਹ ਲੱਗਦਾ ਵੀ MSP ਦੀ ਜੇ ਗਾਰੰਟੀ ਬਣਦੀ ਆ, ਕੀਮਤਾਂ ਗਰੀਬਾਂ ਨੂੰ ਵੀ ਉਸੇ ਰੇਟ ਤੇ ਮਿਲਣੀਆਂ ਨੇ, ਉਹ ਸੋਸ਼ਲ ਮੀਡੀਆ ਵਾਲੇ ਜਾਂ ਜਿਹੜੇ ਉਹਨਾਂ ਮਜ਼ਦੂਰਾਂ ਨੂੰ, ਉਹਨਾਂ ਛੋਟੇ ਦੁਕਾਨਦਾਰਾਂ ਨੂੰ ਗੁੰਮਰਾਹ ਕਰਦਾ ਵੀ ਮਹਿੰਗਾਈ ਹੋ ਜੂਗੀ। ਅੱਜ ਦੇ ਨਿਗਾਹ ਮਾਰੋ, ਉਹਨਾਂ ਵਪਾਰੀਆਂ ਨੇ ਸਾਤੋਂ 2300 ਨੂੰ ਕਣਕ ਲਈ ਹੋਈ ਆ, 2300 ਨੂੰ, ਤੇ ਭਰਾਵੋ ਅੱਜ ਮਿਲਦੀ ਆ 3500 ਨੂੰ, 3600 ਨੂੰ, 3700 ਨੂੰ ਆਟਾ ਮਿਲਦਾ। ਇਹ ਮਹਿੰਗਾਈ ਕਿਉਂ ਹੋਈ ਆ? ਕਿਉਂਕਿ ਪ੍ਰਾਈਵੇਟਾਂ ਕੋਲੇ ਸਟਾਕ ਜਮ੍ਹਾਂ ਹੋ ਗਏ ਤੇ ਜਦੋਂ ਆ ਮੰਡੀ ਟੁੱਟ ਗਈ, ਇਹ ਕਾਨੂੰਨ ਲਾਗੂ ਹੋ ਗਏ, ਤਾਂ ਜਿਹੜੇ ਅੰਨਦਾਤੇ ਆ ਉਹਨਾਂ ਨੂੰ ਵੀ ਇਸ ਭਾਅ ਮਿਲਿਆ ਕਰੂ। ਭਰਾਵੋ, ਇਸ ਕਰਕੇ ਕਹਿੰਦੇ ਆ ਮੋਦੀ ਹਕੂਮਤ ਆ ਇਹ ਮਤ ਸੋਚੇ ਵੀ ਇਹ ਸੰਯੁਕਤ ਕਿਸਾਨ ਮੋਰਚਾ ਇਹ ਤੋਂ ਅੱਗੇ ਬਣਨ ਜਾ ਰਿਹਾ ਸੰਯੁਕਤ ਮੋਰਚਾ। ਸੰਯੁਕਤ ਮੋਰਚੇ ਦੇ ਵਿੱਚ ਮਜ਼ਦੂਰ ਵੀ ਆਉਣਗੇ, ਛੋਟੇ ਦੁਕਾਨਦਾਰ ਵੀ ਆਉਣਗੇ, ਮੁਲਾਜ਼ਮ ਵੀ ਆਉਣਗੇ, ਆਲੇ ਵੀ ਆਉਣਗੇ।
ਕਿਉਂਕਿ ਸਾਰਿਆਂ ਦੇ ਹੱਕਾਂ ਤੇ ਕੈਂਚੀ ਵੱਜ ਰਹੀ ਆ। ਅੱਜ ਬੇਰੁਜ਼ਗਾਰਾਂ ਦੀਆਂ ਗੁੱਤਾਂ ਪੱਟੀਆਂ ਜਾ ਰਹੀਆਂ, ਸਾਡੀਆਂ ਧੀਆਂ ਦੀਆਂ। ਅੱਜ ਜਿਹੜੇ ਮਜ਼ਦੂਰ ਆ, ਉਹ ਵਿਹਲੇ ਬੈਠੇ ਆ ਕੈਂਪ ਤੋਂ। ਸੋ ਇਹੋ ਜਿਹਾ ਮੋਰਚਾ ਬਣਾਉਣ ਦੀ ਲੋੜ ਹੈ ਤੇ ਦਿੱਲੀ ਨੂੰ ਦੱਸ ਦਈਏ, ਆ ਜਿਹੜੀ ਅੱਜ ਦੀ ਮੋਗਾ ਕਾਨਫਰੰਸ ਆ, ਜਿਵੇਂ ਪਹਿਲਾਂ Punjab ਨੂੰ ਭਖਾਇਆ ਸੀ, ਅਸੀਂ ਚੁੱਲ੍ਹੇ ਚੁੱਲ੍ਹੇ ਤੱਕ ਗੱਲ ਲੈ ਕੇ ਜਾਣੀ ਆ ਤੇ Punjab ਭਖਣ ਲੱਗ ਗਿਆ। ਇਹ ਤੋਂ ਅੱਗੇ ਐਲਾਨ ਕਰਨਗੇ ਸਾਡੇ ਆਗੂ ਤੇ ਉਸ ਨੂੰ ਭਖਾ ਕੇ ਤੇ ਦਿੱਲੀ ਨੂੰ ਚਾਰ ਚੁਫੇਰੇ ਘੇਰਾ ਕਿਵੇਂ ਪਾਉਣਾ, ਉਹਦੀਆਂ ਤਿਆਰੀਆਂ ਕਰਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।